ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਖਡੂਰ ਸਾਹਿਬ ਦੀ ਗੱਲ ਕਰਨੀ ਹੈ, ਜਿੱਥੇ ਫੇਸਬੁੱਕ 'ਤੇ ਜਿਹੜੇ ਵਿਦਵਾਨ ਨੇ, ਜਿਨ੍ਹਾਂ ਦੇ ਪੇਜ ਬਣਾਏ ਹੋਏ ਨੇ, ਉਹਨਾਂ ਵਿੱਚੋਂ ਕੁਝ ਫੁਕਰੇ ਜੇ ਮੰਡੀਰ, ਜਿਹੜੀ ਚਾਂਭਲੀ ਹੋਈ ਮੰਡੀਰ, ਜਿਵੇਂ amritpal ਦੇ ਪਿੱਛੇ ਤਕਰੀਬਨ ਤਕਰੀਬਨ ਨਸ਼ੇੜੀ ਜਿਹੇ ਲੋਕ ਜਿਹੜੇ ਫੁਕਰੀਆਂ ਮਾਰਨ ਵਾਲੇ ਸੀ, ਕੁਝ ਤਾਂ ਜੇਲ੍ਹ ਚਲੇ ਗਏ, ਕੁਝ ਹਾਲੇ ਬਾਹਰ ਨੇ। ਉਹਨਾਂ ਨੇ ਇੱਕ ਫੇਸਬੁੱਕ 'ਤੇ ਹਨੇਰੀ ਚਲਾਈ ਹੋਈ ਹੈ, ਪਿੰਡਾਂ ਦੇ ਵਿੱਚ WhatsApp group ਬਣਾਏ ਹੋਏ ਨੇ ਅਤੇ ਉੱਥੇ ਜਿਹੜਾ ਸਾਡਾ ਵਿਕਾਊ ਮੀਡੀਆ, ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਹਮੇਸ਼ਾ ਲੱਗਾ ਰਹਿੰਦਾ, ਅਤੇ ਉਹਨਾਂ ਨੇ ਇੰਨੀ ਕੁ ਹਨੇਰੀ ਬਣਾ ਦਿੱਤੀ ਕਿ ਅੰਮ੍ਰਿਤਪਾਲ ਦੀ ਬੱਲੇ ਬੱਲੇ, ਇੱਕ ਤਰਫਾ ਉਹ ਸੀਟ ਦਾ ਜਿਹੜਾ ਸਰਵੇ ਦਿਖਾਈ ਜਾਂਦੇ ਕਿ ਅੰਮ੍ਰਿਤਪਾਲ ਜਿੱਤੂਗਾ, ਅੰਮ੍ਰਿਤਪਾਲ ਜਿੱਤੂਗਾ। ਕੋਈ ਜਿੱਤੇ ਕੋਈ ਹਾਰੇ, ਇਹਦੇ ਨਾਲ ਮਤਲਬ ਨਹੀਂ, ਲੋਕਾਂ ਨੇ ਵੋਟ ਪਾਉਣੀ ਹੈ। ਜਿੱਤ ਜੇ ਤਾਂ ਵੀ ਕੋਈ ਫਰਕ ਨਹੀਂ, ਹਾਰ ਜੇ ਤਾਂ ਵੀ ਕੋਈ ਫਰਕ ਨਹੀਂ, ਕਿਉਂਕਿ ਜੇ ਇੱਕ ਸੀਟ ਕੋਈ ਜਿੱਤ ਜਾਂਦਾ ਹੈ ਪੰਥ ਦੇ ਨਾਂ 'ਤੇ ਰੋਟੀਆਂ ਸੇਕ ਕੇ, ਤਾਂ ਜੇ ਲੋਕ ਸਭਾ ਦੇ ਵਿੱਚ ਜਾ ਕੇ ਇੱਕ ਸੀਟ ਵਾਲਾ ਬੈਠੂਗਾ ਤਾਂ ਉਹਦੀ ਬਹੁਤੀ ਵੱਡੀ ਕੋਈ ਕੀਮਤ ਨਹੀਂ। ਅੱਗੇ ਸਿਮਰਨਜੀਤ ਮਾਨ ਇੱਕ ਵਾਰੀ ਤੇਰ੍ਹਾਂ ਦੀਆਂ ਤੇਰ੍ਹਾਂ ਜਿੱਤ ਗਿਆ ਸੀ, ਦੋ ਵਾਰੀ ਪਹਿਲਾਂ ਜਿੱਤ ਗਿਆ, ਜਿਮਨੀ ਚੋਣ ਜਿੱਤ ਗਿਆ। ਯਾਨੀ ਕਿ ਉਹਨੇ ਕੌਮ ਦਾ ਕੀ ਸਵਾਰਤਾ, ਉਹਨੇ ਕਿਹੜਾ ਮਸਲਾ ਜਿਹੜਾ ਲੋਕ ਸਭਾ ਦੇ ਵਿੱਚ ਜਾ ਕੇ ਉਠਾਇਆ ਹੋਵੇ? ਯਾਨੀ ਕਿ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਬਸ ਆਪਣੀ ਫੰਡਿੰਗ ਇਕੱਠੀ ਕਰਨ ਵਾਸਤੇ ਸਿਮਰਨਜੀਤ ਮਾਨ ਕਰਦਾ। ਅਤੇ ਹੁਣ ਇਹ ਜਿਹੜੀ ਖਡੂਰ ਸਾਹਿਬ ਦੀ ਵੇਵ ਬਣਾਈ ਹੋਈ ਹੈ ਫੇਸਬੁੱਕ ਵਿਦਵਾਨਾਂ ਨੇ, ਅਤੇ ਜਦੋਂ ਗਰਾਊਂਡ ਲੈਵਲ 'ਤੇ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਫੋਨ ਆਉਂਦੇ ਨੇ, ਉਦੋਂ ਉਹ ਲੋਕ ਕਹਿੰਦੇ ਨੇ, ਕਹਿੰਦੇ ਇਹ ਜਿਹੜੀ ਹਨੇਰੀ ਹੈ ਇਹ ਜਾਣਬੁੱਝ ਕੇ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਫੇਸਬੁੱਕ 'ਤੇ ਬਣਾਈ ਜਾਂਦੀ ਹੈ। ਗਰਾਊਂਡ ਲੈਵਲ 'ਤੇ ਜਿਹੜੀ VOTING ਹੋਣੀ ਹੈ, ਕਹਿੰਦੇ ਉਹ ਕੁਝ ਪਰਸੈਂਟ ਹੈ ਜਿਹੜੀ ਅੰਮ੍ਰਿਤਪਾਲ ਨੂੰ ਵੋਟ ਪੈ ਸਕਦੀ ਹੈ, ਯਾਨੀ ਕਿ ਪੰਜ ਸੱਤ ਪਰਸੈਂਟ ਦੀ ਕਹਿ ਸਕਦੇ ਹਾਂ, ਕਿਉਂਕਿ ਜਿਹੜੀ ਮੰਡੀਰ ਹਨੇਰੀ ਬਣਾਈ ਜਾਂਦੀ ਹੈ ਫੇਸਬੁੱਕ 'ਤੇ, WhatsApp 'ਤੇ, ਗਰੁੱਪਾਂ ਦੇ ਵਿੱਚ ਬੱਲੇ ਬੱਲੇ ਫੱਟੇ ਚੱਕੀ ਜਾਂਦੇ ਨੇ, ਉਹ ਤਕਰੀਬਨ ਤਕਰੀਬਨ ਉਹ ਲੋਕ ਨੇ ਜਿਨ੍ਹਾਂ ਦੇ ਵਿੱਚੋਂ ਤੀਹ ਪਰਸੈਂਟ ਉਹ ਮੰਡੀਰ ਹੈ ਜਿਨ੍ਹਾਂ ਦੀ ਵੋਟ ਨਹੀਂ ਬਣੀ ਹੋਈ। ਇਹ ਸੱਚਾਈ ਹੈ। ਯਾਨੀ ਕਿ ਤੀਹ ਪਰਸੈਂਟ ਉਹ ਲੋਕ ਨੇ ਜਿਹੜੇ ਦੂਰੋਂ ਦੂਰੋਂ ਜਾ ਕੇ ਇਕੱਠ ਕਰ ਦਿੰਦੇ ਨੇ। ਇੱਕ ਮੈਨੂੰ ਸੱਜਣ ਕਹਿੰਦਾ, ਕਹਿੰਦਾ ਬਠਿੰਡੇ ਤੋਂ ਲੋਕ ਪਹੁੰਚੇ ਹੋਏ ਅੰਮ੍ਰਿਤਪਾਲ ਦਾ ਇਕੱਠ ਕਰਨ ਵਾਸਤੇ ਉਹਦੇ ਹੱਕ ਵਿੱਚ, ਅਤੇ ਜਾਣੀ ਕਿ ਦੂਰੋਂ ਦੂਰੋਂ ਜਾ ਰਹੇ ਨੇ, ਮੋਗੇ ਤੋਂ ਪਹੁੰਚੇ ਹੋਏ।
ਅੰਮ੍ਰਿਤਸਰ ਤੋਂ ਆਏ ਹੋਏ। ਯਾਨੀ ਕਿ ਜਿਨ੍ਹਾਂ ਲੋਕਾਂ ਦੇ ਉੱਥੇ ਵੋਟ ਹੀ ਹੈ ਨਹੀਂ, ਉਹਨਾਂ ਦਾ ਇਕੱਠ ਦਿਖਾਇਆ ਜਾ ਰਿਹਾ ਅਤੇ ਉਹ ਇਕੱਠ ਦੇ ਨਾਲ ਇੱਕ ਹਊਆ ਬਣਾ ਤਾ ਕਿ ਅੰਮ੍ਰਿਤਪਾਲ ਤਾਂ ਬਹੁਤ ਅੱਗੇ ਜਾ ਰਿਹਾ। ਇਹ ਗੱਲਾਂ ਜਦੋਂ ਮੇਰੀਆਂ ਸੁਣੋਗੇ ਨਾ, ਬਹੁਤ ਕੌੜੀਆਂ ਲੱਗਣੀਆਂ, ਪਰ ਸੱਚਾਈ ਇਹ ਹੈ ਕਿ ਜਿਹੜਾ ਖਡੂਰ ਸਾਹਿਬ ਸੀਟ 'ਤੇ ਮੁਕਾਬਲਾ ਹੈਗਾ, ਮੈਂ ਪਹਿਲਾਂ ਵੀ ਕਿਹਾ, ਉੱਥੇ ਲਾਲਜੀਤ ਭੁੱਲਰ ਅਤੇ ਕਾਂਗਰਸ ਦੇ ਵਿੱਚ ਮੁਕਾਬਲਾ ਹੈ। ਨਾ ਤਾਂ ਵਿਰਸਾ ਵਲਟੋਹਾ ਖੱਚ ਦੌੜ ਵਿੱਚ ਹੈ ਅਤੇ ਨਾ ਹੀ ਅੰਮ੍ਰਿਤਪਾਲ। ਅਤੇ ਐਵੇਂ ਲੋਕਾਂ ਨੇ ਪੰਥਕ ਸੀਟ ਹੈ, ਪੰਥਕ ਸੀਟ ਹੈ, ਇਹ ਕਹੀ ਜਾਂਦੇ ਆ। ਹਾਂ, ਸਿੱਖ ਵੋਟ ਹੈਗੀ ਆ। ਸਿੱਖ ਵੋਟ ਤੋਂ ਭਾਵ ਜਿਹੜੇ ਆਪਣੇ ਨਾਮ ਨਾਲ ਸਿੰਘ ਲਾਉਂਦੇ ਆ, ਕੌਰ ਲਾਉਂਦੀਆਂ ਬੀਬੀਆਂ, ਉਹਨਾਂ ਦੀ ਵੋਟ ਹੈਗੀ ਹੈ ਅਤੇ ਉਹ ਵੋਟ ਤਕਰੀਬਨ ਤਕਰੀਬਨ ਸਾਰੀਆਂ ਪਾਰਟੀਆਂ ਦੇ ਹੱਕ ਵਿੱਚ ਜਾਂਦੀ ਹੈ, ਸਿੱਖ ਵੋਟ ਜਿਹੜੀ ਹੈ। ਅਤੇ ਜੇ ਮੁਕਾਬਲਾ ਦੇਖੋਗੇ ਉੱਥੇ ਅੰਮ੍ਰਿਤਪਾਲ ਤਾਂ ਦੌੜ ਵਿੱਚ ਹੈ ਹੀ ਨਹੀਂ, ਇਹ ਲਿਖ ਲਿਓ ਗੱਲ। ਉੱਥੇ ਵੀ ਮੁਕਾਬਲਾ ਲਾਲਜੀਤ ਭੁੱਲਰ ਅਤੇ ਕੁਲਵੀਰ ਜੀਰਾ ਦੇ ਵਿੱਚ ਹੈਗਾ। ਕੌਣ ਜਿੱਤਦਾ ਇਹ ਸਮਾਂ ਦੱਸੂ, ਪਰ ਜਿਹੜੀ ਸਰਵੇ ਗਰਾਊਂਡ ਲੈਵਲ 'ਤੇ ਹੋਈ ਹੈ ਉਹ ਉੱਨੀ ਇੱਕੀ ਦਾ ਜਾਂ ਵੀਹ ਇੱਕੀ ਦਾ ਫਰਕ ਕੁਲਵੀਰ ਜੀਰਾ ਅਤੇ ਲਾਲਜੀਤ ਭੁੱਲਰ ਦੇ ਵਿੱਚ ਦਿਖਾ ਰਹੇ ਨੇ। ਕੋਈ ਵੀ ਜਿੱਤ ਸਕਦਾ ਉੱਥੋਂ। ਯਾਨੀ ਕਿ ਅੰਮ੍ਰਿਤਪਾਲ ਦੀ ਜਿਹੜੀ ਹਵਾ ਬਣਾਈ ਜਾ ਰਹੀ ਹੈ ਅਤੇ ਉਹ ਉਹਨਾਂ ਲੋਕਾਂ ਨੇ ਬਣਾਈ ਹੈ ਜਿਹੜੇ ਫੇਸਬੁੱਕ 'ਤੇ ਬਹਿ ਕੇ ਗੱਲਾਂ ਕਰਦੇ ਨੇ। ਹੁਣ ਸਵਾਲ ਮੇਰੇ 'ਤੇ ਉੱਠਣਾ ਕਿ ਫੇਸਬੁੱਕ 'ਤੇ ਤੂੰ ਵੀ ਹੈ, ਪਰ ਅਸੀਂ ਪਾਣੀ 'ਚ ਡਾਂਗਾ ਨਹੀਂ ਮਾਰਦੇ, ਹਵਾ 'ਚ ਡਾਂਗਾ ਨਹੀਂ ਮਾਰਦੇ। ਇਹ ਬੇਨਤੀ ਪ੍ਰਵਾਨ ਕਰਿਓ। ਅਤੇ ਜਿਹੜੇ ਲੋਕ ਫੇਸਬੁੱਕ 'ਤੇ ਇਹ ਗੱਲਾਂ ਬਾਤਾਂ ਕਰਦੇ ਨੇ ਨਾ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਮੂੰਹ ਦੇ ਨਾਲ ਦਿੱਤੀਆਂ ਹੋਈਆਂ ਤੁਹਾਨੂੰ ਹੱਥਾਂ ਨਾਲ ਦਿੱਤੀਆਂ ਹੋਈਆਂ ਮੂੰਹ ਦੇ ਨਾਲ ਖੋਲ੍ਹਣੀਆਂ ਪੈ ਜਾ ਸਕ ਪੈ ਸਕਦੀਆਂ। ਯਾਨੀ ਕਿ ਅੱਤਵਾਦ ਨੂੰ ਬੜਾਵਾ ਦੇਣਾ, ਗੁੰਡਾਗਰਦੀ ਨੂੰ ਬੜਾਵਾ ਦੇਣਾ, ਇਹ ਗੈਂਗਸਟਰਵਾਦ ਨੂੰ ਤੁਸੀਂ ਪਹਾੜੀ ਚੜ੍ਹਾਉਣਾ। ਜਿਹੜੇ ਬੰਦੇ amritpal ਦੇ ਪਿੱਛੇ ਪਹਿਲਾਂ ਤੁਰਦੇ ਸੀ ਜਾਂ ਹੁਣ ਤੁਰਦੇ ਨੇ, ਇਹਨਾਂ ਵਿੱਚੋਂ ਤੀਹ ਪੈਂਤੀ ਪਰਸੈਂਟ ਉਹ ਲੋਕ ਨੇ ਜਿਹੜੇ ਫੁਕਰੇ ਆ ਸਿਰੇ ਦੇ, ਨਸ਼ੇੜੀ ਆ ਸਿਰੇ ਦੇ, ਉਹਨਾਂ ਨੇ ਹਵਾ ਬਣਾਈ ਹੋਈ ਹੈ। ਇਹ ਸਮਾਂ ਤਕਰੀਬਨ ਦਸ ਕੁ ਦਿਨ ਬਾਕੀ ਨੇ, ਤੁਹਾਡੇ ਸਾਹਮਣੇ ਰਿਜ਼ਲਟ ਆਈ ਜਾਣਾ। ਪਰ ਜਿਹੜੀ ਮੈਂ ਗੱਲਬਾਤ ਕੀਤੀ ਹੈ ਉਹ ਤੋਂ ਭਾਵ ਇਹ ਹੈ ਕਿ ਉੱਥੇ ਵੀ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਮੁਕਾਬਲਾ ਹੈ, ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।